ਹਾਂਜੀ, ਬਲੌਗ Pind kale ke blog, Pind kale ke blog 'ਚ ਬਹੁਤ ਬਹੁਤ ਤਹਿ ਦਿਲ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂ। ਹੋਰ ਸੁਣਾਓ ਮੇਰੀਆਂ ਭੈਣਾਂ, ਯੂਟਿਊਬ ਫੈਮਿਲੀ ਦਾ ਕੀ ਪਰ ਪਰਿਵਾਰ ਦਾ ਕੀ ਹਾਲ ਚਾਲ ਆ? ਤੇ ਅੱਜ ਆਪਾਂ ਤੁਹਾਨੂੰ ਦਿਖਾਉਣੀ ਆ ਵੀਡੀਓ ਚੁੰਨੀਆਂ ਦੀ। ਪਹਿਲਾਂ ਆਪਾਂ ਲਾਈਵ ਜੁੜੇ ਸੀ ਭੈਣਾਂ ਨਾਲ, ਕਿਉਂਕਿ ਸਾਰਿਆਂ ਨੂੰ ਟਾਈਮ ਦੇਣਾ ਪੈਂਦਾ ਹੈਗਾ ਤੇ ਸਾਰਿਆਂ ਨੂੰ ਟਾਈਮ ਦੇਣਾ ਵੀ ਜ਼ਰੂਰੀ ਆ। ਹੁਣ ਭੈਣਾਂ ਲਾਈਵ ਜੁੜੀਆਂ ਨੇ ਤੇ ਲਾਈਵ ਵੀ ਦੇਣਾ ਪੈਂਦਾ ਵਾ। ਤੇ ਚਲੋ ਜੀ, ਕੋਈ ਗੱਲ ਨਹੀਂ, ਆਈਂ ਇੱਕ ਦੂਜੀ ਭੈਣਾਂ ਦਾ ਸਹਿਯੋਗ ਦਿੰਦੇ ਰਵਾਂਗੇ ਟਾਈਮ 'ਚੋਂ ਟਾਈਮ ਕੱਢ ਕੇ। ਤੇ ਮੈਂ ਤਾਂ ਵੀਡੀਓ ਬਣਾਉਣ 'ਚ ਲੇਟ ਹੋ ਗਈ, ਪਹਿਲਾਂ ਆਪਾਂ ਲਾਈਵ ਜੁੜੇ ਸੀ, ਫਿਰ ਦੋ ਭੈਣਾਂ ਨਾਲ ਲਾਈਵ ਚਲੋ ਅੱਧਾ ਅੱਧਾ ਘੰਟਾ ਜੁੜੇ, ਫਿਰ ਮੈਂ ਕਿਹਾ ਵੀਡੀਓ ਬਣਾ ਲਓ। ਮੁੜ ਕੇ ਚਲੋ ਤੁਹਾਨੂੰ ਪਤਾ ਵੀ ਕੰਮ ਦਾ ਟਾਈਮ ਹੋ ਜਾਂਦਾ ਹਨਾ, ਕੰਮ ਤਾਂ ਵੈਸੇ ਸਾਰੀ ਦਿਹਾੜੀ ਚੱਲੀ ਜਾਂਦਾ ਵਾ। ਇੱਕ ਮਿੰਟ, ਆਪਣੇ ਟੀ ਵੀ ਦੀ ਆਵਾਜ਼ ਆਈ ਜਾਂਦੀ ਹੈ ਤੇ ਮੈਂ ਮਾੜਾ ਜਿਹਾ ਨਾ ਬੰਦ ਕਰਕੇ ਆਉਂਦੀ ਹਾਂ। ਠੀਕ ਬਾਹਰ ਆਪਾਂ ਬਾਹਰ ਬੰਦ ਕਰਕੇ ਆਂਦਾ ਵਾ ਤੇ ਤਾਂ ਕਿ ਵੀ ਵਿੱਚ ਆਵਾਜ਼ ਆਉਂਦੀ ਹੈ ਨਾ, ਕਈ ਵਾਰ ਨਹੀਂ ਚੇਤਾ ਰਹਿੰਦਾ ਅਖਬਾਰ ਬੰਦ ਕਰਨ ਦਾ, ਕਿਉਂਕਿ ਫਿਰ ਬੀਬੀ ਬੈਠੀ ਆ ਉੱਧਰ ਰੂਮ ਦੇ ਵਿੱਚ ਤੇ ਉਹ ਵਾਈਫਾਈ ਚੱਲਦਾ ਕਰਕੇ ਚਲੋ ਉਹ ਵੈਸੇ ਕਥਾ ਵਗੈਰਾ ਸੁਣ ਲੈਂਦੀ ਆ। ਉਹ ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ ਚੁੰਨੀਆਂ ਆਪਣੇ ਕੋਲੇ ਪਹੁੰਚ ਗਈਆਂ, ਕਿਉਂਕਿ ਆਪਣਾ ਜਾਣ ਦਾ ਟਾਈਮ ਨਹੀਂ ਸੀਗਾ। ਤੇ ਚਲੋ ਆਪਾਂ ਜਿੱਥੇ ਸ਼ੌਪ 'ਤੇ ਪੱਕਾ ਜਾਂਦੇ ਹਾਂ, ਤੇ ਵੈਸੇ ਉਹ ਤਾਂ ਕਹਿ ਦਿੰਦੇ ਹੁੰਦੇ ਆ ਵੀ ਤੁਸੀਂ ਵੀ ਸਾਨੂੰ ਆਰਡਰ ਕਰ ਦਿਆ ਕਰੋ, ਵੀ ਅਸੀਂ ਆਪੇ ਔਨਲਾਈਨ ਘੱਲਾਂਗੇ। ਉਹਨਾਂ ਨੇ ਕੱਪੜੇ ਵੀ ਘੱਲਤੇ ਸੀਗੇ ਔਨਲਾਈਨ। ਤੇ ਥੋੜ੍ਹਾ ਜਿਹਾ ਇਸ ਤਰ੍ਹਾਂ ਹੋ ਜਾਂਦਾ ਵੀ ਜੇ ਮਤਲਬ ਵੀ ਡਿਜ਼ਾਇਨ ਵਗੈਰਾ ਦਾ ਚਲੋ ਆਪਾਂ ਜਾਈਏ ਤਾਂ ਹੋ ਜਾਂਦਾ ਵੀ ਵੱਖਰੇ ਵੱਖਰੇ ਲੈ ਆਈਏ, ਕਿਉਂਕਿ ਚਲੋ ਫਿਰ ਜਿਵੇਂ ਉਹਨਾਂ ਨੇ ਘੱਲਤੇ ਫਿਰ ਆਪਾਂ ਨੂੰ ਨਾ ਉਸੇ ਤਰ੍ਹਾਂ ਹੀ ਫਿਰ ਰੱਖਣੇ ਪੈਂਦੇ ਆ, ਸੀਲ ਕਰਨੇ ਪੈਂਦੇ। ਹੁਣ ਆਪਾਂ ਨੂੰ ਦੁਪੱਟੇ ਘੱਲੇ ਆ ਉਹਨਾਂ ਨੇ, ਚਲੋ ਇੰਨਾ ਹੀ ਬਹੁਤ ਹੁੰਦਾ ਵੀ ਆਪਾਂ ਨੇ ਕੋਲੇ ਵੀ ਟਾਈਮ ਨਹੀਂ ਹੁੰਦਾ ਹੈਗਾ, ਤੇ ਵੀ ਟਾਈਮ ਬਹੁਤ ਘੱਟ ਹੁੰਦਾ ਕਿਉਂਕਿ ਸਿਆਲਾਂ ਦੇ ਦਿਨ ਬਹੁਤ ਛੋਟੇ ਆ।
ਚਲੋ ਘੱਲਤੇ ਉਹਨਾਂ ਨੇ ਕਿ ਆਪਾਂ ਮੰਗਾਏ ਥੋੜ੍ਹੇ ਹੀ ਆ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਵੀ ਜੇ ਅਸੀਂ ਆਏ ਤਾਂ ਵਿੱਚ ਦੀ ਅਸੀਂ ਲੈ ਜਾਵਾਂਗੇ, ਵੀ ਕੇਰਾਂ ਸਾਨੂੰ ਤੁਸੀਂ ਪੰਦਰਾਂ ਕੁ ਪੀਸ ਘੱਲ ਦਿਓ। ਉਹਨਾਂ ਨੇ ਪੰਦਰਾਂ ਪੀਸ ਆਪਾਂ ਨੂੰ ਘੱਲ ਦਿੱਤੇ ਆ। ਕਈਆਂ ਦੇ ਨਾਲ ਕਿ ਕੋਈ ਸਿੰਗਲ ਸਿੰਗਲ ਪਾਤੀ ਅਤੇ ਕੋਈ ਆਪਾਂ ਨੂੰ ਉਹਨਾਂ ਨੇ ਦੋ ਦੋ ਕਰਤੇ। ਚਲੋ ਕੋਈ ਗੱਲ ਨਹੀਂ, ਵੀ ਆਪਾਂ ਨੂੰ ਘਰੇ ਬੈਠਿਆਂ ਨੂੰ ਚੀਜ਼ ਮਿਲ ਗਈ, ਬਹੁਤ ਵਧੀਆ ਹੁੰਦਾ ਵਾ ਅਤੇ ਕੋਈ ਟੈਨਸ਼ਨ ਨਹੀਂ ਰਹੀ ਆਪਾਂ ਨੂੰ ਲੈ ਕੇ ਆਉਣ ਦੀ। ਅਤੇ ਆਪਾਂ ਤੁਹਾਨੂੰ ਦਿਖਾਉਣੀ ਇਹ ਪਾਰਟੀ ਵੇਅਰ ਦੁਪੱਟੇ ਨੇ, ਪਹਿਲਾਂ ਵੀ ਆਪਾਂ ਲੈ ਕੇ ਆਏ ਸੀਗੇ, ਹੁਣ ਆਪਾਂ ਮੰਗਵਾਏ ਆ, ਉਹਨਾਂ ਨੇ ਘੱਲੇ ਆ। ਅਤੇ ਵੈਸੇ ਜ਼ਿਆਦਾ ਕੋਈ ਡਿਜ਼ਾਈਨ ਦਾ ਫਰਕ ਨਹੀਂ ਹੁੰਦਾ ਇਹਨਾਂ 'ਚ। ਜੈਪੁਰੀ ਦੁਪੱਟੇ ਵੱਜਦੇ ਆ ਇਹ ਕਾਫੀ ਕਲਰ। ਬਹੁਤ ਭੈਣਾਂ ਦੀ ਡਿਮਾਂਡ ਸੀਗੀ ਮੋਰਨੀਆਂ ਵਾਲੇ, ਆਪਾਂ ਮੋਰਨੀਆਂ ਵਾਲੇ ਉਹਨਾਂ ਨੂੰ ਕਿਹਾ ਸਾਨੂੰ ਘੱਲ ਦਿਓ, ਅਤੇ ਉਹ ਕਹਿੰਦੇ ਵੀ ਹਜੇ ਸਾਡੇ ਕੋਲ ਮੋਰਨੀ ਵਾਲੇ ਆਏ ਨਹੀਂ, ਜਦੋਂ ਤੁਹਾਡੇ ਕੋਲ ਵੀ ਆ ਗਏ ਤਾਂ ਤੁਹਾਨੂੰ ਅਸੀਂ ਸਾਰੇ ਮੋਰਨੀਆਂ ਵਾਲੇ ਘੱਲਾਂਗੇ। ਚਲੋ ਕਿਉਂਕਿ ਜੀ ਆਪਾਂ ਤਾਂ ਹੁਣ ਥੋੜ੍ਹਾ ਬਹੁਤਾ ਹੀ ਕੰਮ ਕਰਨਾ ਹੁੰਦਾ ਹੈ ਨਾ ਔਨਲਾਈਨ ਦਾ, ਹੁਣ ਉਹਨਾਂ ਦਾ ਤਾਂ ਕੰਮ ਬਹੁਤ ਵੱਡੇ ਲੈਵਲ 'ਤੇ ਹੁੰਦਾ ਨਾ, ਇੰਨਾ ਹੀ ਬਹੁਤ ਹੁੰਦਾ ਵੀ ਚਲੋ ਆਪਣੀ ਉਹ ਸੁਣਦੇ ਆ ਅਤੇ ਵੀ ਆ ਘੱਲ ਦਿੰਦੇ ਆ। ਅਤੇ ਹੁਣ ਪੱਛਮ ਵਾਲੇ ਵੀ ਕਹਿੰਦੇ ਸੀ ਵੀ ਸਾਨੂੰ ਤੁਸੀਂ ਔਡਰ ਕਰ ਦਿਓ, ਵੀ ਆਪਾਂ ਘੱਲ ਦਾਂਗੇ। ਅਤੇ ਕੇਰਾਂ ਪੱਛਮ ਅਸੀਂ ਇੱਥੋਂ ਬਾਘੇ ਪੁਰਾਣੇ ਥੋੜ੍ਹੀ ਜਿਹੀ ਲੈ ਆਏ ਲੋਕਲ, ਪਰ ਮੈਨੂੰ ਇਹ ਪੱਛਮ ਪਸੰਦ ਘੱਟ ਹੁੰਦੀ ਆ, ਪਰ ਮਜਬੂਰੀ ਕਰਕੇ ਲੈ ਆਏ। ਅਤੇ ਉਹ ਵੀ ਕਹਿ ਦਿੰਦੇ ਹੁੰਦੇ ਵੀ ਸਾਨੂੰ ਤੁਸੀਂ ਦੱਸ ਦਿਓ, ਵੀ ਅਸੀਂ ਘੱਲ ਦਾਂਗੇ। ਅਤੇ ਚਲੋ ਕੋਈ ਗੱਲ ਨਹੀਂ ਜੀ, ਪਰ ਤੁਹਾਡੇ ਸਹਿਯੋਗ ਦੀ ਲੋੜ ਆ, ਤੁਸੀਂ ਵੀ ਮੈਨੂੰ ਬਹੁਤ ਜ਼ਿਆਦਾ ਪਿਆਰ ਦਿਓ ਅਤੇ ਫਿਰ ਆਪਾਂ ਨੂੰ ਵੀ ਸੌਖਾ ਹੋ ਜਾਂਦਾ ਹੈ। ਅਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਅੱਜ ਸੂਟ, ਸੂਟ ਨਹੀਂ ਦਿਖਾਉਣੇ ਅਤੇ ਆਪਾਂ ਤੁਹਾਨੂੰ ਦਿਖਾਉਣੇ ਆ ਪਾਰਟੀ ਵੇਅਰ ਦੁਪੱਟੇ, ਕਿਉਂਕਿ ਆਪਣੇ ਕੋਲ ਟਾਈਮ ਬਹੁਤ ਘੱਟ ਆ, ਆਪਾਂ ਛੋਟੀ ਵੀਡੀਓ ਬਣਾਵਾਂਗੇ। ਅੱਜ ਇੱਕ ਮੈਂ ਸਵੇਰੇ ਲੇਟੀ ਨਹੀਂ ਰਹਿੰਦੀ, ਘੋੜ ਕਰ ਗਈ, ਹੁਣ ਆਪਾਂ ਕਿਤੇ ਲੇਟੀ ਬਣਾਉਣੀ ਆ ਹਨਾ। ਅਤੇ ਸਬਜ਼ੀ ਵੀ ਨਹੀਂ, ਆਪਾਂ ਮੂਲੀਆਂ ਦੀ ਸ਼ਾਇਦ ਬਣਾਵਾਂਗੇ ਕੱਦੂਕਸ ਕਰਕੇ। ਅਤੇ ਫਿਰ ਸਾਰੇ ਜਿਹੜੇ ਕੰਮ ਹੁਣ ਕੱਪੜਿਆਂ ਦੇ ਪਾਸੇ ਬਦਲੇ ਆ, ਜਿਸ ਨੂੰ ਪਤਾ ਵੀ ਉਹ ਦੀ ਛਾਂ ਘੱਟ ਹੀ ਧੁੱਪ ਰਹਿੰਦੀ ਨੇ, ਅਤੇ ਵਿੱਚੇ ਹੁਣ ਸਿਲਾਈਆਂ ਦਾ ਹੋ ਜਾਂਦਾ, ਵਿੱਚੇ ਸੂਟ ਤਰਪਾਈ ਦਾ। ਲਓ ਜੀ, ਟਾਈਮ ਵੀ ਕਾਫੀ ਹੋ ਗਿਆ। ਲਓ ਜੀ ਦੇਖੋ, ਦੁਪੱਟੇ ਬਹੁਤ ਸੋਹਣੇ ਪਾਰਟੀ ਵੇਅਰ ਦੁਪੱਟੇ ਆ। ਦੇਖੋ ਜੀ, ਆਪਾਂ ਮਜੈਂਟਾ ਕਲਰ ਦਾ ਸੂਟ ਸਿਲਾਈ ਕੀਤਾ ਹੈਗਾ ਅਤੇ ਆਪਾਂ ਵੀ ਦੇਖਾਂਗੇ ਕਿਹੜਾ ਵੀ, ਹਜੇ ਤਾਂ ਵੈਸੇ ਟਾਈਮ ਨਹੀਂ ਲੱਗਾ ਕੱਢ ਕੇ ਕੱਢਣ ਦਾ। ਅਤੇ ਫਿਰ ਆਪਾਂ ਵੀ ਇਸ ਤਰ੍ਹਾਂ ਪਾਰਟੀ ਵੇਅਰ ਵੀ ਦੁਪੱਟਾ ਇਸ ਤਰ੍ਹਾਂ ਹੀ ਲਵਾਂਗੇ, ਉਹਦੇ ਨਾਲ ਕੀਨ ਖਾਫ ਦੇ ਨਾਲ ਬਹੁਤ ਸੋਹਣਾ ਲੱਗਦਾ, ਬਹੁਤ ਸੋਹਣੀ ਲੁੱਕ ਬਣ ਕੇ ਤਿਆਰ ਹੁੰਦੀ ਆ ਅਤੇ ਨਾਲੇ ਸਸਤਾ ਪੈਂਦਾ ਆਪਾਂ ਨੂੰ ਇਹ, ਕਿਉਂਕਿ ਵੀ ਆਪਾਂ ਦੁਪੱਟਾ ਲੈ ਕੇ ਡਾਈ ਕਰਵਾਵਾਂਗੇ, ਤਿਆਰ ਕਰਵਾਵਾਂਗੇ ਤਾਂ ਆਪਾਂ ਨੂੰ ਬਹੁਤ ਮਹਿੰਗਾ ਪੈਂਦਾ ਵਾ ਅਤੇ ਨਾ ਹੀ ਆਪਣੇ ਕੋਲ ਇੰਨਾ ਟਾਈਮ ਹੁੰਦਾ ਵਾ। ਦੇਖੋ ਜੀ, ਬਹੁਤ ਸੋਹਣੇ ਖੁੱਲ੍ਹੇ ਡੁੱਲੇ ਦੁਪੱਟੇ ਆ ਪਾਰਟੀ ਵੇਅਰ ਹੈ ਨਾ। ਅਤੇ ਲਓ ਜੀ, ਲਓ ਜੀ ਦੇਖੋ, ਪਾਰਟੀ ਵੇਅਰ ਦੁਪੱਟੇ ਬਹੁਤ ਸੋਹਣੇ।
ਵੈਸੇ ਮੈਨੂੰ ਤਾਂ ਇੱਦਾਂ ਹੀ ਦੁਪੱਟੇ ਬਹੁਤ ਸੋਹਣੇ ਲੱਗਦੇ, ਮੈਂ ਤਾਂ ਵੈਸੇ ਜ਼ਿਆਦਾ ਇਹੋ ਜਿਹੇ ਦੁਪੱਟੇ ਲੈ ਕੇ ਰਾਜੀ, ਮੈਨੂੰ ਤਾਂ ਸੋਹਣੇ ਲੱਗਦੇ ਹੁੰਦੇ ਆ ਇਹ। ਯਾਨੀ ਪਿਓਰ ਦੇ ਸ਼ਿਫੋਨ ਦੇ ਚਲੂਨ ਜੇ ਤੇ ਮੈਨੂੰ ਉਹ ਘੱਟ ਚੰਗੇ ਲੱਗਦੇ, ਮੈਂ ਨਹੀਂ ਉਹ ਲੈਂਦੀ ਹੁੰਦੀ ਗੀ। ਮੈਨੂੰ ਇਹ ਬਹੁਤ ਸੋਹਣੇ ਲੱਗਦੇ ਆ, ਕਾਫੀ ਸੂਟਾਂ ਨਾਲ ਮੇਰੇ ਇਹਦੇ ਨਾਲ ਦੇ ਨੇ। ਲਓ ਜੀ, ਖੁੱਲ੍ਹੇ ਡੁੱਲੇ ਦੁਪੱਟੇ ਆ, ਸ਼ਾਈਨਿੰਗ ਬਹੁਤ ਸੋਹਣੀ ਆ। ਨਾਲੇ ਰੇਟ ਬਹੁਤ ਘੱਟ ਹੈ ਇਹਨਾਂ ਦਾ, ਕੋਈ ਟੈਨਸ਼ਨ ਨਹੀਂ ਤਿਆਰ ਵਗੈਰਾ ਕਰਨ ਦੀ ਇਹਨੂੰ। ਲਓ ਜੀ, ਚਾਰ ਸੌ ਰੁਪਈਆ ਰੇਟ ਹੈ ਇਹਨਾਂ ਦਾ। ਦੇਖੋ ਜੀ, ਚਾਰ ਸੌ ਰੁਪਈਆ। ਜ਼ਰੂਰ ਮੇਰੀਆਂ ਭੈਣਾਂ ਨੇ ਆਰਡਰ ਕਰਨਾ, YouTube family ਭੈਣਾਂ ਨੇ ਤਾਂ ਵਾਧੂ ਕਰਨੇ ਆ ਇਹ ਆਰਡਰ ਆਪਾਂ ਨੂੰ। ਲਓ ਜੀ, ਐ ਸਟੋਨ ਲੱਗੇ ਹੋਏ ਆ, ਇਸ ਤਰ੍ਹਾਂ ਦੇਖੋ ਸਟੋਨ ਤੁਹਾਨੂੰ ਦਿੰਦੇ ਨੇ। ਚਾਰ ਸੌ ਦਾ ਰੇਟ ਇਹਦਾ। ਲਓ ਜੀ, ਕਿਉਂਕਿ ਆਪਾਂ ਜ਼ਿਆਦਾ ਕਮਾਈ ਨਹੀਂ ਕਰਦੇ ਹੈਗੇ, ਬਹੁਤ ਘੱਟ ਆਪਾਂ ਕਮਾਈ ਕਰਦੇ ਇਹਨਾਂ ਚੀਜ਼ਾਂ 'ਚੋਂ। ਲਓ ਜੀ, ਇਹਨਾਂ 'ਚ ਉਹਨਾਂ ਨੇ ਨਾ ਕਲਰ ਕਾਫੀ ਘੱਲ ਦਿੱਤੇ ਆ, ਚਲੋ ਫਿਰ ਆਪਾਂ ਵੀ ਕੁਛ ਕਹਿ ਨਹੀਂ ਨਾ ਸਕਦੇ ਗੇ। ਜਿਵੇਂ ਮਜੈਂਟਾ ਦੇ ਵਿੱਚੋਂ ਕਾਫੀ ਕਲਰ ਆ ਗਏ ਆਪਣੇ ਕੋਲ। ਚਲੋ ਕੋਈ ਗੱਲ ਨਹੀਂ, ਫਿਰ ਆਪਾਂ ਤਾਂ ਫਿਰ ਹੁਣ ਫਿਰ ਆਪਾਂ ਨਾ ਹੀ ਬਾਹਲਾ ਐਂ ਕਰਦੇ ਹੁੰਦੇ ਜੀ ਸਾਨੂੰ ਖੋਲ੍ਹ ਕੇ ਦਿਖਾਓ, ਆਹ ਕਰੋ, ਚਲੋ ਜੋ ਘੱਲ ਤੇ ਆਪਾਂ ਮਨਜ਼ੂਰ ਕਰ ਲੈਂਦੇ ਹੁੰਦੇ ਹਾਂ। ਲਓ ਜੀ, ਆਹ ਲੈ ਰਹੀ ਵਾਲੇ ਬਹੁਤ ਸੋਹਣੇ। ਇਹਦੇ ਨਾਲ ਸਗੋਂ ਮੈਂ ਉਹਨਾਂ ਨੂੰ ਕਿਹਾ ਸੀ ਵੱਧ ਪੀਸ ਪਾ ਦਿਓ, ਇਹਦੇ ਨਾਲ ਦੇ ਥੋੜ੍ਹੇ ਪੀਸ ਪਾ ਕੇ ਦਿੱਤੇ ਉਹਨਾਂ ਨੇ, ਕਿਉਂਕਿ ਅੱਡੋ ਅੱਡੀ ਰੇਟਾਂ ਦੇ ਆ। ਹੁਣ ਆਪਾਂ ਸਵੇਰੇ ਵੀ ਦਿਖਾਵਾਂਗੇ ਤੁਹਾਨੂੰ, ਉਹ ਰੇਟ ਵੱਧ ਵਾਲੇ ਹੋਣਗੇ। ਇਹ ਆਪਾਂ ਚਾਰ ਸੌ ਤੋਂ ਸ਼ੁਰੂ ਕੀਤਾ, ਚਾਰ ਚਾਰ ਸੌ ਵਾਲੀ ਆ, ਕੋਈ ਛੇ ਸੌ ਵਾਲਾ ਹੋਊਗਾ, ਉਹ ਤੁਹਾਨੂੰ ਫਿਰ ਨਾਲ ਦੀ ਨਾਲ ਵੀਡੀਓ ਦੱਸਿਆ ਕਰਾਂਗੇ। ਲਓ ਜੀ, ਇਹ ਚਾਰ ਚਾਰ ਸੌ ਵਾਲੇ ਆ, ਬਹੁਤ ਸੋਹਣੇ ਪਾਰਟੀ ਵੇਅਰ ਦੁਪੱਟੇ ਆ। ਲਓ ਜੀ, ਲਓ ਸਕਰੀਨਸ਼ਾਟ ਲੈ ਕੇ ਤੁਸੀਂ ਦੁਪੱਟੇ ਆਪਦੇ ਆਰਡਰ ਕਰਵਾ ਲੈਣੇ ਆ। ਬਹੁਤ ਹੀ ਖੁੱਲ੍ਹੇ ਡੁੱਲੇ ਲੁੱਕ ਦੇ ਨੇ। ਜਿੱਦਾਂ ਮਰਜ਼ੀ ਵੀ ਸੂਟ ਦੇ ਕਲਰ ਹੋਣ, ਜਿਹੜੇ ਜਿਹੇ ਮਰਜ਼ੀ ਕਲਰ ਦਾ ਸੂਟ ਆਪਣੇ ਕੋਲ ਹੋਵੇ ਅਤੇ ਇਸ ਤਰ੍ਹਾਂ ਇੱਕ ਅੱਧਾ ਦੁਪੱਟਾ ਲੈ ਕੇ ਰੱਖਿਆ ਹੋਵੇ, ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ ਰਹਿੰਦੀ ਕਿ ਕਿਤੇ ਛੋਟੇ ਮੋਟੇ ਪ੍ਰੋਗਰਾਮ 'ਤੇ ਪਾ ਕੇ ਜਾਣਾ ਹੋਵੇ ਅਤੇ ਆਪਾਂ ਇਸ ਤਰ੍ਹਾਂ ਆਰਾਮ ਨਾਲ ਪਾ ਕੇ ਜਾ ਸਕਦੇ ਹਾਂ। ਲਓ ਜੀ, ਜੇ ਮਤਲਬ ਇਹਨਾਂ ਚੋਂ ਆਪਾਂ ਨੂੰ ਕੋਈ ਨਾ ਵੀ ਪਸੰਦ ਆਵੇ, ਕੋਈ ਹੈ ਨਾ ਹੁੰਦਾ ਵਾ, ਫਿਰ ਆਪਾਂ ਗਏ ਤੇ ਵਾਪਸ ਵੀ ਉਹ ਲੈ ਲੈਂਦੇ ਆ, ਨਹੀਂ ਕਰਦੇ ਹੁੰਦੇ ਗੇ। ਜੇ ਆਪਾਂ ਔਨਲਾਈਨ ਚੀਜ਼ ਮੰਗਾਈ ਹੈ ਨਾ, ਤੇ ਪਰ ਆਏਂ ਆ ਵੀ ਕੋਰੀਅਰ ਦੇ ਰਾਹੀਂ ਤਾਂ ਫਿਰ ਆਪਾਂ ਨੂੰ ਖਰਚ ਜ਼ਿਆਦਾ ਪੈ ਜਾਂਦਾ। ਫਿਰ ਆਪਾਂ ਵੈਸੇ ਹੀ ਇਸ ਤਰ੍ਹਾਂ ਹੀ ਲੈ ਜਾਂਦੇ ਹੁੰਦੇ, ਕੋਈ ਪਸੰਦ, ਕਈ ਵਾਰ ਕੋਈ ਟੂਕ ਟਾਕ ਵਗੈਰਾ ਵੀ ਆ ਜਾਂਦੀ ਹੈ ਨਾ, ਤੇ ਫਿਰ ਆਪਾਂ ਬਦਲ ਆਉਣੇ ਹੁੰਦੇ ਹਾਂ, ਜਾਂ ਕੋਈ ਪਸੰਦ ਨਾ ਹੋਵੇ, ਫਿਰ ਐਂ ਨਹੀਂ ਕਰਦੇ ਇਹ। ਲਓ ਜੀ, ਆਹ ਵੀ ਬਹੁਤ ਸੋਹਣਾ ਦੁਪੱਟਾ। ਉਹ ਤਾਂ ਕਹਿੰਦੇ ਸਾਨੂੰ ਨਿਊ ਕਲਰ ਨਵੇਂ ਘੱਲੇ ਆ ਵੀ ਜਿਹੜੇ ਆਉਣ ਸਾਰ ਤੁਹਾਡੇ ਸੇਲ ਹੋਣ। ਲਓ ਜੀ, ਵੈਸੇ ਆਪਾਂ ਨੂੰ ਕੰਪਲੇਂਟ ਤਾਂ ਕੋਈ ਨਹੀਂ ਹੈਗੀ ਕਿਸੇ ਦੁਪੱਟੇ ਦੀ ਵੀ। ਲਓ ਜੀ, ਚਾਰ ਚਾਰ ਸੌ ਰੁਪਈਆ ਰੇਟ ਆ, ਬਹੁਤ ਸੋਹਣਾ, ਤਾਂ ਉਦੋਂ ਵੀ ਜ਼ਿਆਦਾ ਸੋਹਣਾ ਬਣਿਆ, ਤਾਂ ਬਹੁਤ ਸੋਹਣਾ ਉਦੋਂ ਵੀ ਜ਼ਿਆਦਾ। ਲਓ ਜੀ, ਇਹ ਫੁਲਕਾਰੀ ਵਾਲਾ ਦੁਪੱਟਾ ਆ ਗਿਆ, ਇੱਦਾਂ ਫੁਲਕਾਰੀ ਹੁੰਦੀ ਹੈ ਮਲਟੀ ਸ਼ੇਡ ਦੇ ਵਿੱਚ। ਇੱਕ ਤਾਂ ਨਾ ਜਾਨਵਰ ਹੀ ਨਾ ਠੱਠ ਕਰੀ ਜਾਂਦੇ ਆ ਨਾ, ਆਪਣੇ ਨਾ ਕੋਠੀ ਦੇ ਦਾਲੇ ਦਾਲੇ ਲਾਈਟਾਂ ਜਿਹੀਆਂ ਨੀ ਜਿਹੜੀਆਂ ਲੱਗਦੀਆਂ ਹੁੰਦੀਆਂ, ਤੇ ਉਹਦੇ ਵਿੱਚ ਜਾਨਵਰਾਂ ਦੇ ਕਿਸੇ ਦੇ ਬੱਚੇ ਦਿੱਤੇ ਹੋਏ, ਉਹਨੂੰ ਫਰੋਲ ਫਰੋਲ ਕੇ ਵਿੱਚੋਂ ਕੱਢੀ ਆ ਤੇ ਨਾਲੇ ਮੇਰਾ ਕੰਮ ਵਧਾਉਂਦੇ, ਉਹਨਾਂ ਦੇ ਆਲ੍ਹਣੇ ਖਿਲਾਰ ਦਿੰਦੇ ਪੱਥਰ 'ਤੇ, ਫਿਰ ਮੈਨੂੰ ਸਫਾਈ ਕਰਨੀ ਪੈਂਦੀ ਆ। ਲਓ ਜੀ, ਚਲੋ ਜੀ, ਆਪਾਂ ਨੇ ਤਿੰਨ ਦੁਪੱਟੇ ਦਿਖਾਏ ਤੇ ਤੁਸੀਂ ਜਿੰਨੇ ਵੀ ਲੈਣੇ ਹੋਏ ਤੁਸੀਂ ਲੈ ਸਕਦੇ ਹੋ। ਇਹਨਾਂ 'ਚ ਆਪਾਂ ਨੂੰ ਉਹਨਾਂ ਨੇ ਵਾਧੂ ਰੰਗ ਡਿਜ਼ਾਈਨ ਘੱਲੇ ਆ, ਇਹ ਚਾਰ ਚਾਰ ਸੌ ਦੇ ਰੇਟਾਂ ਦੇ ਵਿੱਚ। ਲਓ ਜੀ, ਬਹੁਤ ਸੋਹਣੇ ਦੁਪੱਟੇ ਆ, ਬਹੁਤ ਸ਼ਾਈਨਿੰਗ ਵਾਲੇ ਆ, ਇਸ ਤਰ੍ਹਾਂ ਦੇ ਖੁੱਲ੍ਹੇ ਡੁੱਲੇ ਆ। ਤੁਸੀਂ ਇਸ ਤਰ੍ਹਾਂ ਵੀ ਲੈ ਸਕਦੇ ਹੋ। ਜਿਹੜੀਆਂ ਭੈਣਾਂ ਕੋਈ ਇਸ ਤਰ੍ਹਾਂ ਲੈ ਕੇ ਜਾਂਦੀਆਂ ਨੇ, ਇਸ ਤਰ੍ਹਾਂ ਦੇ ਬਹੁਤ ਸੋਹਣੇ ਖੁੱਲ੍ਹੇ ਡੁੱਲੇ ਹੁੰਦੇ ਨੇ। ਵੈਸੇ ਮੈਂ ਜ਼ਿਆਦਾ ਆਈ ਲੈ ਕੇ ਜਾਂਦੀ ਹੁੰਦੀ ਹਾਂ, ਜੇ ਕਿਤੇ ਪ੍ਰੋਗਰਾਮ 'ਤੇ ਜਾਵਾਂ ਨਾ, ਮੈਨੂੰ ਥੋੜ੍ਹਾ ਜਿਹਾ ਇੱਦਾਂ ਸੋਹਣਾ ਲੱਗਦਾ ਹੁੰਦਾ ਵਾ। ਦੇਖੋ ਜੀ, ਬਹੁਤ ਸੋਹਣਾ ਸ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ ਨਾ। ਤੇ ਜੇ ਸਿਰ 'ਤੇ ਲੈਣਾ ਹੋਵੇ ਤਾਂ ਸਿਰ 'ਤੇ ਵੀ ਆਪਾਂ ਲੈ ਸਕਦੇ ਹਾਂ ਇਸ ਤਰ੍ਹਾਂ, ਪਰ ਨਹੀਂ ਇੱਦਾਂ ਤਾਂ ਨਹੀਂ ਜੱਚਦਾ ਜਾਏ। ਬਸ ਮੈਂ ਤਾਂ ਇੱਦਾਂ ਹੀ ਲੈ ਕੇ ਜਾਂਦੀ ਹੁੰਦੀ, ਮੈਨੂੰ ਐਂ ਸੋਹਣਾ ਲੱਗਦਾ ਹੁੰਦਾ ਵਾ। ਚਲੋ ਜੀ, ਠੀਕ ਆ, ਆਪਾਂ ਤੁਹਾਨੂੰ ਦੁਪੱਟੇ ਲੈ ਕੇ ਦਿਖਾ ਦਿੱਤੇ ਆ। ਕਲਰ ਡਿਜ਼ਾਈਨ ਵਾਧੂ ਆ, ਜਿੰਨੇ ਮਰਜ਼ੀ ਤੁਸੀਂ ਲਓ। ਚਾਰ ਚਾਰ ਸੌ ਰੁਪਈਆ ਰੇਟ ਰਹੂਗਾ ਇਹਨਾਂ ਦਾ। ਜਿਹੜਾ ਵੀ ਤੁਸੀਂ ਕਹੋਗੇ ਆਪਾਂ ਉਹ ਤੁਹਾਡੇ ਲਈ ਆਰਡਰ ਕਰ ਦਾਂਗੇ। ਬਹੁਤ ਖੁੱਲ੍ਹੇ ਆ ਵੇਖੋ ਜੀ।
ਚਲੋ ਜੀ, ਠੀਕ ਹੈ, ਫਿਰ ਆਪਾਂ ਜ਼ਿਆਦਾ ਖਲਾਰਾ ਨਹੀਂ ਨਾ ਪਾਉਂਦੇ ਗੇ, ਤੇ ਫਿਰ ਆਪਾਂ ਇਹਨਾਂ 'ਚ ਤੁਹਾਨੂੰ ਸਿੰਗਲ ਇੱਕ ਪੀਸ ਦਿਖਾ ਦਿੱਤਾ ਹੈਗਾ। ਵੈਸੇ ਮੈਨੂੰ ਤਾਂ ਆਹ ਬਹੁਤ ਜ਼ਿਆਦਾ ਜ਼ਿਆਦਾ ਸੋਹਣਾ ਲੱਗਿਆ, ਮੈਨੂੰ ਆਹ ਜ਼ਿਆਦਾ ਸੋਹਣਾ ਲੱਗਿਆ, ਕਿਉਂਕਿ ਮੇਰੇ ਸੂਟ ਦੇ ਨਾਲ ਹੀ ਮੈਚ ਕਰੂਗਾ। ਵੈਸੇ ਮਜੈਂਟਾ ਤਾਂ ਹੋਰ ਬਹੁਤ ਘੱਲੇ ਉਹਨਾਂ ਨੇ, ਇਹ ਤਾਂ ਕੋਈ ਗੱਲ ਨਹੀਂ ਗੀ। ਤੇ ਫਿਰ ਆਪਾਂ ਇਸ ਤਰ੍ਹਾਂ ਲੈ ਲਿਆ ਕਰਾਂਗੇ। ਕੋਈ ਗੱਲ ਨਹੀਂ, ਜੇ ਕੋਈ ਸਿਆਲ 'ਚ ਪ੍ਰੋਗਰਾਮ ਆਇਆ ਆਪਾਂ ਤੁਹਾਨੂੰ ਦਿਖਾਇਆ ਕਰਾਂਗੇ ਇਸ ਤਰ੍ਹਾਂ ਕੀਨ ਖਾਬ ਦੇ ਨਾਲ। ਹਜੇ ਕੋਈ ਪ੍ਰੋਗਰਾਮ ਹੀ ਨਹੀਂ ਆਇਆ ਗਾ, ਨਹੀਂ ਤਾਂ ਮੈਂ ਸ਼ਾਰਟ ਵੀਡੀਓ ਪਾ ਦੇਣੀਆਂ ਸੀਗੀਆਂ। ਲਓ ਜੀ, ਚਲੋ ਜੀ, ਠੀਕ ਆ, ਆਪਾਂ ਤੁਹਾਨੂੰ ਇਹ ਵੀ ਲੈ ਕੇ ਦਿਖਾ ਦਿੱਤਾ। ਮੇਨ ਚੀਜ਼ ਹੈ ਖੁੱਲ੍ਹੇ ਬਹੁਤ ਜ਼ਿਆਦਾ ਨੇ, ਖੁੱਲ੍ਹੇ ਡੁੱਲੇ ਦੁਪੱਟੇ ਨੇ। ਲਓ ਜੀ, ਇਹਨਾਂ 'ਚ ਕੋਈ ਵੀ ਤੁਹਾਨੂੰ ਪਸੰਦ ਹੋਵੇ ਸਕਰੀਨਸ਼ਾਟ ਤੁਸੀਂ ਲੈ ਸਕਦੇ ਆ, ਆਰਡਰ ਆਪਦੇ ਬੁੱਕ ਕਰਵਾ ਸਕਦੇ ਹੋ। ਚਲੋ ਜੀ, ਬਹੁਤ ਧੰਨਵਾਦ ਤੁਹਾਡਾ।